ਹਾਲੇਲੂਇਆ। ਸਾਰੇ ਮਸੀਹ ਭਾਈ ਭੈਣਾਂ ਨੂੰ ਜੈ ਮਸੀਹ ਦੀ। ਅੱਜ ਜਿਸ ਭੈਣ ਦੀ ਅਸੀਂ ਗਵਾਹੀ ਨੂੰ ਸੁਣਨ ਜਾ ਰਹੇ, ਇਹਨਾਂ ਦਾ ਨਾਮ ਸੁਦੇਸ਼ ਕੁਮਾਰੀ ਹੈ। ਇਹ ਪਿੰਡ ਫੰਬੀ, ਜ਼ਿਲ੍ਹਾ ਹੁਸ਼ਿਆਰਪੁਰ ਦੇ ਰਹਿਣ ਵਾਲੇ ਹਨ। ਅੱਜ ਅਸੀਂ ਇਹਨਾਂ ਦੀ ਜੀਵਨ ਦੀ ਵੱਡੀ ਗਵਾਹੀ ਨੂੰ ਸੁਣਨ ਜਾ ਰਹੇ ਹਾਂ ਕਿ ਕਿਸ ਤਰ੍ਹਾਂ ਪਰਮੇਸ਼ਵਰ ਨੇ ਇਹਨਾਂ ਦੇ ਕਮਰ ਦੇ ਦਰਦ, ਜੋ ਬਹੁਤ ਭਿਅੰਕਰ ਦਰਦ ਸੀ, ਉਸ ਤੋਂ ਪ੍ਰਭੂ ਯੀਸ਼ੂ ਮਸੀਹ ਨੇ ਇਹਨਾਂ ਨੂੰ ਆਜ਼ਾਦ ਕੀਤਾ, ਛੁਟਕਾਰਾ ਦਿੱਤਾ ਔਰ ਇਹਨਾਂ ਦੇ ਜੀਵਨ 'ਚ ਆਨੰਦ ਭਰਿਆ। ਅੱਜ ਇਹ ਪ੍ਰਭੂ ਦੇ ਨਾਮ 'ਚ ਆਪਣੀ ਗਵਾਹੀ ਦੇ ਨਾਲ ਖੜੇ ਨੇ ਔਰ ਆਪਣੇ ਸਾਰੇ ਘਰ ਦੇ ਕੰਮਾਂ ਨੂੰ ਕਰ ਪਾ ਰਹੇ ਨੇ। ਆਓ ਅਸੀਂ ਇਹਨਾਂ ਦੀ ਗਵਾਹੀ ਨੂੰ ਇਹਨਾਂ ਦੇ ਮੂੰਹੋਂ ਸੁਣਨੇ ਹਾਂ ਕਿ ਕਿਸ ਤਰ੍ਹਾਂ ਪ੍ਰਭੂ ਦੀ ਦਾਸੀ ਦੇ ਦੁਆਰਾ ਪ੍ਰਭੂ ਨੇ ਇਹਨਾਂ ਦੇ ਜੀਵਨ 'ਚ ਕੰਮ ਕੀਤਾ ਔਰ ਉਸ ਭਿਅੰਕਰ ਦਰਦ ਤੋਂ, ਉਸ ਰੀੜ੍ਹ ਦੀ ਦਰਦ ਤੋਂ ਇਸ ਭੈਣ ਨੂੰ ਆਜ਼ਾਦ ਕੀਤਾ। ਹਾਲੇਲੂਇਆ। ਜੈ ਮਸੀਹ ਦੀ ਸਭ ਨੂੰ। ਹਾਲੇਲੂਇਆ। ਜਿਸ ਤਰ੍ਹਾਂ ਕਿ ਪ੍ਰਭੂ ਦੇ ਵਚਨ ਜ਼ਬੂਰ ਦੀ ਪੋਥੀ ਦੇ 30 ਬਾਬ ਦੇ 2 ਵਚਨ 'ਚ ਲਿਖਿਆ ਹੈ, ਯਹੋਵਾ ਮੇਰੇ ਪਰਮੇਸ਼ਰ, ਮੈਂ ਤੇਰੀ ਦੁਹਾਈ ਦਿੱਤੀ ਅਤੇ ਤੂੰ ਮੈਨੂੰ ਚੰਗਿਆਂ ਕੀਤਾ। ਇਸ ਵਚਨ ਦੇ ਦੁਆਰਾ ਪਰਮੇਸ਼ਵਰ ਨੇ ਇਸ ਭੈਣ, ਇਸ ਸਿਸਟਰ ਦੇ ਜੀਵਨ 'ਚ ਕੰਮ ਕੀਤਾ ਔਰ ਰੀੜ੍ਹ ਦੀ ਹੱਡੀ ਦੀ ਭਿਅੰਕਰ ਦਰਦ ਤੋਂ ਆਜ਼ਾਦ ਕੀਤਾ ਔਰ ਸੰਪੂਰਨ ਹੀਲਿੰਗ ਦਿੱਤੀ ਇਸ ਭੈਣ ਨੂੰ। ਆਓ ਅਸੀਂ ਦੇਖਦੇ ਹਾਂ ਕਿ ਕਿਸ ਤਰ੍ਹਾਂ ਪ੍ਰਭੂ ਨੇ ਇਹਨਾਂ ਦੇ ਜੀਵਨ 'ਚ ਅਦਭੁਤ ਰੀਤੀ ਨਾਲ ਕਾਰਜ ਕੀਤਾ। ਆਮੀਨ। God bless you all.
ਰੱਬ ਦੇ ਦਾਸ ਤੇ ਦਾਸੀ ਨੂੰ ਜੈ ਮਸੀਹ ਦੀ, ਸਾਰੀ ਕਲੀਸਿਆ ਨੂੰ ਜੈ ਮਸੀਹ ਦੀ। ਮੇਰਾ ਪਿੰਡ ਫੰਬੀਆਂ ਆ, ਜ਼ਿਲ੍ਹਾ ਹੁਸ਼ਿਆਰਪੁਰ ਆ। ਮੇਰੀ ਬਹੁਤ ਵੱਡੀ ਗਵਾਹੀ ਆ 18 ਸਾਲ ਦੀ। ਮੈਂ 18 ਸਾਲ ਹੋ ਗਏ, ਮੈਂ ਪੌੜੀਆਂ ਤੋਂ ਡਿੱਗ ਪਈ ਸੀਗੀ, ਲਾਸਟ ਪੌੜੇ ਤੋਂ। ਮੈਂ ਬਹੁਤ ਤਕਲੀਫ ਦੇ ਵਿੱਚ ਸੀ। ਮੈਂ 2017 ਦੇ ਵਿੱਚ ਮੈਂ ਚਰਚ ਦੇ ਨਾਲ ਜੁੜੀ ਤਾਂ ਮੈਨੂੰ ਕਿਤੇ ਵੀ ਚੰਗਿਆਈ ਨਹੀਂ ਮਿਲੀ। ਮੈਂ ਫਿਰ ਚਾਰ ਪੰਜ ਚਰਚਾਂ ਬਦਲੀਆਂ। ਆ ਛੇਵੀਂ ਚਰਚ ਦੇ ਵਿੱਚ ਮੈਂ YouTube ਤੋਂ ਨੰਬਰ ਚੱਕਿਆ, ਫਿਰ ਸਿਸਟਰ ਜੀ ਨਾਲ ਗੱਲ ਕੀਤੀ ਤਾਂ ਇਹ ਸਿਸਟਰ ਜੀ ਨੇ ਮੇਰੀ ਦੁਆ ਪ੍ਰਾਰਥਨਾ ਕੀਤੀ। ਸਿਸਟਰ ਜੀ ਦਾ ਬਹੁਤ ਬਹੁਤ ਧੰਨਵਾਦ। ਮੈਨੂੰ ਚੰਗਿਆਈ ਮਿਲੀ। ਮੈਨੂੰ ਲੱਕ ਦੀ ਜਿੱਦਾਂ ਸਿਸਟਰ ਜੀ ਨੇ ਪ੍ਰਾਰਥਨਾ ਕੀਤੀ ਤਾਂ ਮੈਨੂੰ ਪਸੀਨੇ ਨਾਲ ਹੀਲ ਹੋਇਆ, ਲੱਕ ਨੂੰ ਪਸੀਨਾ ਆਇਆ ਤਾਂ ਮੈਂ ਚੰਗਿਆਈ ਵਿੱਚ ਹੋਈ। ਮੈਂ ਬਹੁਤ ਔਖੀ ਸੀ, ਬਹੁਤ ਦੁਖੀ ਸੀ। ਮੇਰਾ ਜੀ ਕਰਦਾ ਸੀ ਵੀ ਮੈਨੂੰ ਮੌਤ ਆ ਜਾਵੇ, ਮੈਂ ਕੁਛ ਖਾ ਕੇ ਮਰ ਜਾਵਾਂ। ਬਹੁਤ ਹਾਲਤ ਦੇ ਵਿੱਚ ਮੈਂ ਸੀਗੀ, ਬਹੁਤ ਔਖੀ ਸੀਗੀ। ਮੈਨੂੰ ਇੰਨੀਆਂ ਚਰਚਾਂ ਦੇ ਵਿੱਚ ਘੁੰਮ ਕੇ ਵੀ ਮੈਨੂੰ ਰੱਬ ਨਹੀਂ ਮਿਲਿਆ। ਸਿਸਟਰ ਜੀ ਦੇ ਨੰਬਰ ਨਾਲ ਦੁਆ ਕੀਤੀ, ਮੈਨੂੰ ਰੱਬ, ਸਿਸਟਰ ਜੀ ਨੇ ਦੁਆ ਕੀਤੀ ਤਾਂ ਮੈਨੂੰ ਰੱਬ ਮਿਲਿਆ। ਤੇਰਾ ਸਿਸਟਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਸ਼ੁਕਰ ਕਰਦੀ ਮੇਰੇ ਖੁਦਾਵੰਦ, ਧੰਨਵਾਦ ਤੇਰਾ ਪ੍ਰਭੂ ਜੀ, ਮੈਨੂੰ ਚੰਗੀ ਕੀਤਾ। ਸਿਸਟਰ ਜੀ ਦਾ ਬਹੁਤ ਬਹੁਤ ਧੰਨਵਾਦ, ਪਾਸਟਰ ਜੀ ਦਾ ਬਹੁਤ ਧੰਨਵਾਦ। ਪਾਸਟਰ ਜੀ ਨੂੰ ਜੈ ਮਸੀਹ ਦੀ, ਸਿਸਟਰ ਜੀ ਨੂੰ ਜੈ ਮਸੀਹ, ਸਾਰੀ ਕਲੀਸਿਆ ਨੂੰ ਜੈ ਮਸੀਹ ਦੀ।